ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੂੰਹ ਜੀ ਘਿਓ ਨੂੰ ਜਿਹਨੇ ਕਦੇ ਲਾਇਆ ਨਾ, ਉਹ ਬਾਰੀਆਂ ਦੇ ਵਾਂਗੂ ਖੜਕਣ ਹੱਡੀਆਂ।
ਹਾਂਜੀ, ਮੈਂ ਭਗਵਾਨ ਸਿੰਘ ਵਿਧਾਤਾ। ਆ ਬੱਚੇ ਆਪਣੇ ਲਾ ਰਹੇ ਆ ਮਿਹਨਤ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਉਹਨਾਂ ਕੀ ਪੱਟਾਂ ਉੱਤੇ ਥਾਪੀ ਮਾਰਨੀ ਜਿਹਦੇ ਗੋਡਿਆਂ ਤੇ ਕਦੇ ਰਗੜਾਂ ਨਹੀਂ ਲੱਗੀਆਂ।
ਆ ਦੇਖੋ, ਸਪ੍ਰਿੰਟਾਂ ਲਾ ਰਹੇ ਆ ਬੱਚੇ।
ਉਹਨਾਂ ਉੱਤੇ ਦੁਨੀਆ ਬਥੇਰੀ ਖੇਡਦੀ, ਜਿਗਰੇ ਵਾਲੇ ਹੀ ਖੇਡਦੇ ਕਬੱਡੀਆਂ।
ਤੇ ਮੇਰੀ ਬੇਨਤੀ ਇਹ ਆ ਕਿ ਤੁਸੀਂ ਯਾਰ ਵੀਰ ਬਣ ਕੇ ਨਾ ਸਾਡਾ ਸਾਥ ਦੇਵੋ।
ਉਹਨਾਂ ਉੱਤੇ ਦੁਨੀਆ ਬਥੇਰੀ ਖੇਡਦੀ, ਬਸ ਜਿਗਰੇ ਵਾਲੇ ਹੀ ਖੇਡਦੇ ਕਬੱਡੀਆਂ।
ਆਹ ਦੇਖੋ, ਛੋਟੇ ਛੋਟੇ ਬੱਚੇ ਆ, ਆਪਾਂ ਇਹਨਾਂ ਦੀ ਮਿਹਨਤ ਲਵਾਉਣੇ ਆ ਸੁਬਾਹ ਸ਼ਾਮ, ਤੇ ਤੁਸੀਂ ਭਰਾ ਬਣ ਕੇ ਸਾਥ ਦੇਵੋ ਯਾਰ। ਮੇਰੇ ਇਕੱਲੇ ਦੇ ਵੱਸ ਦੀ ਗੱਲ ਨਹੀਂ ਹੈਗੀ। ਆਪਾਂ ਇਹਨਾਂ ਬੱਚਿਆਂ ਨੂੰ ਕਿਸੇ ਚੰਗੀ ਲਾਈਨ ਤੇ ਲਿਜਾ ਸਕੀਏ, ਬਚਾ ਲਈਏ ਆਪਾਂ ਪੰਜਾਬ ਦੀ ਜਵਾਨੀ ਨੂੰ।
ਕੱਲ ਦੇ ਛਲਾਰੂ ਫੇਮ ਫੇਮ ਖੇਡਦੇ, ਉਹ ਜੱਟਾਂ ਨੀ ਮਰਦਾਂ ਦੀ ਗੇਮ ਖੇਡਦੇ।
ਮੈਂ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਸੀਸ ਝੁਕਾ ਕੇ ਬੇਨਤੀ ਕਰਦਾ ਕਿ ਇਹਨਾਂ ਅਨਮੋਲ ਹੀਰਿਆਂ ਨੂੰ ਆਪਾਂ ਸਾਂਭ ਸਕੀਏ।
ਵੇਖੀ ਅਰਸ਼ ਝੋਲੇ ਦੇ ਵਾਂਗੂ ਤਾਰ ਦੇਣੇ ਆ, ਮਾਰ ਮਾਰ ਕੇ ਲਫੇੜੇ ਕੰਨ ਪਾੜ ਦੇਣੇ ਆ।
ਇਹਦੇ ਵਾਸਤੇ ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਵੀਰ ਬਣ ਕੇ ਤੁਸੀਂ ਮੇਰੇ ਨਾਲ ਖੜੋ, ਆਪਾਂ ਆਪਦੇ ਪੰਜਾਬ ਦੇ ਬੱਚਿਆਂ ਨੂੰ ਜਿਹੜਾ ਇੱਕ ਚੰਗੀ ਸੇਧ ਦੇ ਸਕੀਏ, ਕਿਉਂਕਿ ਇਹਨਾਂ ਨੂੰ ਵੀ ਸਾਥ ਦੀ ਬਹੁਤ ਲੋੜ ਆ।
ਜ਼ਖਮੀਆਂ ਸ਼ੇਰ ਕਹਿੰਦੇ ਪਾਕ ਦਾ ਦਲੇਰ, ਓ ਜ਼ਖਮੀਆਂ ਸ਼ੇਰ ਕਹਿੰਦੇ ਪਾਕ ਦਾ ਦਲੇਰ। ਮੈਂ ਕਿਹਾ ਗੁੱਜਰ ਨਕੀਜ਼ ਕਰੇ ਗੱਲਾਂ ਵੱਡੀਆਂ।
ਹੁਣ ਜਿਹੋ ਜਿਹਾ ਕੁਛ ਆਪਾਂ ਇਹਨਾਂ ਨੂੰ ਸਿਖਾਵਾਂਗੇ, ਇਹਨਾਂ ਨੇ ਉਸੇ ਲਾਈਨ 'ਤੇ ਹੀ ਚੱਲ ਪੈਣਾ।
ਉਹਨਾਂ ਉੱਤੇ ਦੁਨੀਆ ਬਥੇਰੀ ਖੇਡਦੀ, ਜਿਗਰੇ ਵਾਲੇ ਹੀ ਖੇਡਦੇ ਕਬੱਡੀਆਂ। ਉਹਨਾਂ ਉੱਤੇ ਦੁਨੀਆ ਬਥੇਰੀ ਖੇਡਦੀ, ਬਸ ਜਿਗਰੇ ਵਾਲੇ ਹੀ ਖੇਡਦੇ ਕਬੱਡੀਆਂ।
ਤੇ ਇਹਦੇ ਵਾਸਤੇ ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਆ।
ਡਾਲਰ ਡਿੱਗਦੇ ਆ ਵੇਖ ਕੱਲੀ ਕੱਲੀ ਰੇਡ ਤੇ,
ਤੇ ਮੈਂ ਚਾਹੁੰਦਾ ਵੀ ਪੂਰੇ ਦਾ ਪੂਰਾ ਸਾਲ ਜਿਹੜਾ ਆਪਾਂ ਇਹਨਾਂ ਤੇ ਲਗਾਤਾਰ ਕੰਮ ਕਰੀਏ।
ਚੁੱਕ ਚੁੱਕ ਅੱਡੀਆਂ ਪੰਜਾਬ ਵੇਖਦਾ।
ਜਿੱਥੇ ਆਪਾਂ ਇਹਨਾਂ ਨੂੰ ਕਬੱਡੀ ਖਿਡਾਉਣੀ ਆ, ਉੱਥੇ ਨਾਲ ਨਾਲ ਆਪਾਂ ਨੂੰ ਚੰਗੀਆਂ ਜਿਹੜੀਆਂ ਕਿਤਾਬਾਂ ਪੜ੍ਹਾਇਆ ਕਰਾਂਗੇ।
ਡਾਲਰ ਡਿੱਗਦੇ ਆ ਵੇਖ ਕੱਲੀ।
ਉਹਦੇ ਵਾਸਤੇ ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਕਿਉਂਕਿ ਮੇਰੇ ਇਕੱਲੇ ਦੇ ਵੱਸ ਦੀ ਗੱਲ ਨਹੀਂ, ਨਾ ਹੀ ਮੇਰੇ ਕੋਲ ਇੰਨੀ ਗੁੰਜਾਇਸ਼ ਆ। ਆਪਾਂ ਡਰਾਈਵਰੀ ਕਰਦੇ ਹਾਂ ਤੇ ਮੈਂ ਉਹ ਵੀ ਛੱਡਣ ਨੂੰ ਤਿਆਰ ਆ, ਚਾਹੇ ਮੈਨੂੰ ਪਿੰਡ ਦਿਹਾੜੀ ਕਿਉਂ ਨਾ ਕਰਨੀ ਪਵੇ ਆਪਦੀ ਰੋਟੀ ਵਾਸਤੇ, ਪਰ ਯਾਰ ਜਵਾਕਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਛੋਟੇ ਛੋਟੇ ਬੱਚੇ ਆ ਨਾ, ਉਹ ਨਸ਼ਿਆਂ ਦੇ ਵੱਸ ਪੈ ਕੇ ਆਪਦੀ ਜੀਵਨ ਲੀਲਾ ਖਤਮ ਕਰ ਲੈਂਦੇ ਆ ਤੇ ਬੜਾ ਦੁੱਖ ਲੱਗਦਾ। ਜਵਾਨੀ ਆ ਜਿਹੜੀ ਉਹ ਬਰਬਾਦ ਹੋਈ ਜਾਂਦੀ ਆ। ਇਹਦੇ ਵਾਸਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀਰ ਬਣ ਕੇ ਯਾਰ ਮੇਰਾ ਸਾਥ ਦੇਵੋ। ਆਸ ਕਰਦਾ ਤੁਸੀਂ ਗੌਰ ਕਰੋਗੇ ਤੇ ਆਪਾਂ ਹੋਰ ਵੀ ਏਰੀਏ ਦੇ ਜਿਹੜੇ ਬੱਚਿਆਂ ਨੂੰ ਇੱਥੇ ਸੱਦਿਆ ਕਰੀਏ, ਇਹਨਾਂ ਦਾ ਰਾਤ ਦਾ ਪੈਣ ਦਾ ਪ੍ਰਬੰਧ ਵੀ ਕਰੀਏ, ਹਨਾ। ਆਪਣੇ ਕੋਲ ਹੀ ਪੈਣ, ਉੱਥੇ ਹੀ ਆਪਾਂ ਇਹਨਾਂ ਨੂੰ ਜਿਹੜੀ ਸਕੂਲੀ ਪੜ੍ਹਾਈ ਆ ਉਹ ਵੀ ਕਰਨ ਉੱਥੇ ਰਹਿ ਕੇ।
ਆ ਮੇਰਾ ਗੋਡਾ ਸੁੱਜਿਆ ਵਾ ਥੋੜਾ।
ਰਹਿਣ ਦੇ ਪੁੱਤ, ਕੋਈ ਗੱਲ ਨਹੀਂ, ਮੈਂ ਦੇਖੀ ਜਾਂਦਾ। ਫਿਰ ਨਾ ਜਦੋਂ ਕੋਈ ਸਰੀਰ ਨੂੰ ਤਕਲੀਫ ਆ ਨਾ, ਉਹ ਨਾ ਲਾਇਆ ਕਰੋ, ਨਾ ਨਾ ਫਿਰ ਉਹ ਜ਼ਿਆਦਾ ਹੋ ਜਾਂਦਾ। ਤੇ ਇਹ ਮਤਲਬ ਤੁਸੀਂ ਸਾਥ ਦੇਵੋਗੇ ਤਾਂ ਤਾਂ ਹੀ ਆ, ਹਨਾ। ਆਪਾਂ ਇਹਨਾਂ ਬੱਚਿਆਂ ਨੂੰ ਸਾਂਭ ਲਈਏ, ਜਿੱਥੇ ਪਲੇਅਰ ਬਣਾਉਣੇ ਆ, ਆਪਾਂ ਇਹਨਾਂ ਨੂੰ ਵਧੀਆ ਜਿਹੜੀਆਂ ਕਿਤਾਬਾਂ ਸਾਡੇ ਇਤਿਹਾਸ ਦੀਆਂ ਬੱਚਿਆਂ ਨੂੰ ਪਤਾ ਲੱਗੂ ਤਾਂ ਹੀ ਮੁੜਨਗੇ ਨਾ, ਵੀ ਉਹਨਾਂ ਨੂੰ ਪਤਾ ਤਾਂ ਲੱਗੇ ਵੀ ਅਸੀਂ ਕੌਣ ਆ। ਤੇ ਜਦੋਂ ਆਪਾਂ ਭੇਡਾਂ ਦਾ, ਸ਼ੇਰ ਦਾ ਬੱਚਾ ਜਿਹੜਾ ਉਹ ਭੇਡਾਂ 'ਚ ਰਲ ਜੇ ਤੇ ਉਹਨੂੰ ਨਹੀਂ ਪਤਾ ਲੱਗਦਾ ਵੀ ਮੈਂ ਸ਼ੇਰ ਦਾ ਬੱਚਾ।
ਉਹਨੂੰ ਦੱਸਣਾ ਪਊਗਾ। ਤੇ ਉਸੇ ਤਰ੍ਹਾਂ ਜਿਹੜੇ ਸਾਡੇ ਬੱਚੇ ਨੇ ਸਿੱਖਾਂ ਦੇ, ਉਹ ਵੀ ਉਲਝੇ ਫਿਰਦੇ ਆ, ਉਹਨਾਂ ਨੂੰ ਇਤਿਹਾਸ ਬਾਰੇ ਪਤਾ ਹੀ ਨਹੀਂ ਵੀ ਸਾਡੇ ਵਾਸਤੇ ਕੀ ਕੁਛ ਹੋਇਆ। ਤੇ ਦੋਸ਼ ਆਪਾਂ ਬੱਚਿਆਂ ਦਾ ਕੱਢੀ ਜਾਂਦੇ ਆ ਵੀ ਇਹਦੀ ਦਾੜ੍ਹੀ ਕੇਸ ਨਹੀਂ ਰੱਖਦੇ, ਇਹ ਅੰਮ੍ਰਿਤ ਨਹੀਂ ਛਕਦੇ, ਇਹ ਗੁਰਬਾਣੀ ਨਹੀਂ ਪੜ੍ਹਦੇ, ਜਦੋਂ ਉਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਕੀ ਆ ਜਾਂ ਸਾਡੇ ਵਾਸਤੇ ਕੀ ਕੁਛ ਹੋਇਆ, ਸਾਡੇ ਵਾਸਤੇ ਕੀ ਕੁਰਬਾਨੀਆਂ ਹੋਈਆਂ, ਤੇ ਫਿਰ ਉਹਨਾਂ ਨੇ ਕਾਹਦਾ ਉਹ ਕਰਨਾ, ਹਨਾ। ਤੇ ਇਹ ਆਪਾਂ ਰਲ ਮਿਲ ਕੇ ਸਾਂਭੀਏ ਬੱਚਿਆਂ ਨੂੰ, ਤੁਸੀਂ ਮੇਰਾ ਸਾਥ ਦੇਵੋ। ਤੇ ਆਪਾਂ ਵੀ ਜਿਹੜਾ ਲਗਾਤਾਰ ਆ ਉਹ ਕੈਂਪ ਚਾਲੂ ਰੱਖੀਏ, ਏਰੀਏ ਦੇ ਵਿੱਚ ਹੋਰ ਵੀ ਆਉਣ। ਆਪਾਂ ਇਹਨਾਂ ਦਾ ਜਿਹੜਾ ਰਾਤ ਨੂੰ ਰਹਿਣ ਦਾ ਵੀ ਬਣਾਈਏ ਪ੍ਰੋਗਰਾਮ, ਤਾਂ ਕਿ ਜਿਹੜਾ ਉੱਥੇ ਆਪਣੇ ਕੋਲੇ ਰਹਿ ਕੇ ਨਾ ਰਾਤ ਨੂੰ ਇਹ ਮਤਲਬ ਆਪਾਂ ਇਹਨਾਂ ਨੂੰ ਫਿਰ ਜਿਹੜੀਆਂ ਕਿਤਾਬਾਂ ਪੜ੍ਹਾਈਏ, ਜਿੱਥੇ ਇੱਕ ਪਲੇਅਰ ਬਣਾਉਣੇ ਆ, ਉਹ ਆਪਣਾ ਇਤਿਹਾਸ ਪੜ੍ਹਨਗੇ, ਗੁਰੂਆਂ ਬਾਰੇ ਪੜ੍ਹਨਗੇ, ਯੋਧਿਆਂ ਬਾਰੇ ਪੜ੍ਹਨਗੇ, ਤਾਂ ਪਤਾ ਲੱਗੂਗਾ ਹਨਾ ਇਹਨਾਂ ਨੂੰ। ਫੇਰ ਹੀ ਇਹ ਉੱਧਰ ਨੂੰ ਮੁੜਨਗੇ ਜਦੋਂ ਉਹਨੂੰ ਪਤਾ ਹੀ ਨਹੀਂ ਹੈਗਾ। ਕਿਉਂਕਿ ਮੇਰਾ ਵਾਹ ਬੱਚਿਆਂ ਦੇ ਨਾਲ ਜਾਂ ਨੌਜਵਾਨ ਪੀੜ੍ਹੀ ਨਾਲ ਆ, ਇਹਨਾਂ ਦੇ ਨਾਲ ਜਦੋਂ ਗੱਲਾਂ ਕਰੀਦੀਆਂ, ਦੱਸੀਦਾ, ਤੇ ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਕਿਹੜੇ ਕਿਹੜੇ ਸਿੰਘਾਂ ਨਾਲ ਕੀ ਕੁਛ ਹੋਇਆ। ਭਾਈ ਤਾਰੂ ਸਿੰਘ ਵਰਗਿਆਂ ਬਾਰੇ ਦੱਸੀਦਾ, ਬਹੁਤ ਬੱਚਿਆਂ ਨੂੰ ਪਤਾ ਹੀ ਨਹੀਂ ਹੈ। ਤੇ ਇਸ ਕਰਕੇ ਤੁਹਾਨੂੰ ਮੇਰੀ ਬੇਨਤੀ ਆ ਯਾਰ, ਤੁਸੀਂ ਮੇਰਾ ਸਾਥ ਦੇਵੋ ਤੇ ਆਪਾਂ ਇਹਨਾਂ ਬੱਚਿਆਂ ਨੂੰ ਗੁਰੂ ਦੇ ਲੜ ਵੀ ਲਾਵਾਂਗੇ। ਤੇ ਉਹਦੇ ਵਾਸਤੇ ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਆਪਾਂ ਹੋਰ ਜ਼ਿਆਦਾ ਮਤਲਬ ਵਧਾ ਕੇ ਨਾ ਬੱਚਿਆਂ ਨੂੰ, ਜਿਵੇਂ ਜਿਵੇਂ ਤੁਹਾਡਾ ਸਾਥ ਮਿਲੂ, ਆਪਾਂ ਇਹਨਾਂ ਨੂੰ ਗੱਤਕਾ ਵੀ ਸਿਖਾਈਏ। ਜਿਹੜਾ ਸਾਡਾ ਪੁਰਾਣਾ ਵਿਰਸਾ ਗੱਤਕਾ, ਉਹ ਅੱਜ ਵਾਲਾ ਨਹੀਂ ਵੀ ਜਿਹੜਾ ਉਹ ਨਾਰੀਅਲ ਭੰਨਦੇ ਆ, ਆਪਾਂ ਉਹਦੇ ਹੱਕ 'ਚ ਨਹੀਂ। ਜਿਹੜਾ ਸਾਡਾ ਮੁੱਢ ਤੋਂ ਸਾਡੇ ਗੁਰੂਆਂ ਨੇ ਸਾਨੂੰ ਗੱਤਕਾ ਦਿੱਤਾ, ਉਹ ਆਪਾਂ ਗੱਤਕਾ ਸਿਖਾਈਏ। ਨਾਲ ਨਾਲ ਇਹਨਾਂ ਨੂੰ ਗੁਰਬਾਣੀ ਬਾਰੇ, ਸਾਡੇ ਇਤਿਹਾਸ ਬਾਰੇ, ਸਾਡੇ ਗੁਰੂਆਂ ਨੇ ਕੀ ਕੀ ਕੁਰਬਾਨੀਆਂ ਕੀਤੀਆਂ, ਉਹ ਆਪਾਂ ਇਹਨਾਂ ਨੂੰ ਦੱਸੀਏ, ਤਾਂ ਜ਼ਰੂਰ ਇਹ ਗਲਤ ਰਸਤੇ ਤੋਂ ਮੁੜਨਗੇ ਜਦੋਂ ਉਹਨਾਂ ਨੂੰ ਪਤਾ ਹੋਊਗਾ ਵੀ।